ਖਿਲਾਫ ਕ੍ਰੋਧ ਆਇਆ, ਕਿਸੇ ਖਿਲਾਫ ਗੁੱਸਾ ਆਇਆ, ਆਪਾਂ ਉਹਨੂੰ ਅੰਦਰ ਅੰਦਰ ਪੀ ਜਾਂਦੇ ਹਾਂ ਵੀ ਚਲੋ ਕੀ ਕਰਨਾ। ਇਸ ਤਰ੍ਹਾਂ ਜਿਹੜਾ ਥੋੜ੍ਹਾ ਥੋੜ੍ਹਾ ਅੰਦਰ ਪੀਂਦੇ ਰਹੇ ਪੀਂਦੇ ਰਹੇ, ਪਰ ਉਵੇਂ ਸਿਮਰਨ ਨਹੀਂ ਕੀਤਾ, ਉਹਨੂੰ ਸਾਫ਼ ਨਹੀਂ ਕੀਤਾ। ਉਵੇਂ ਆਪਾਂ ਇੱਕ ਆਪਦੇ ਸਰੀਰ 'ਤੇ ਲੈ ਕੇ ਉਹਨੂੰ ਪੀਂਦੇ ਰਹੇ, ਚੁੱਪ ਚੁੱਪ ਚੁੱਪ, ਪੇਸ਼ੈਂਸ ਰੱਖੀ, ਪਰ ਉਹਨੂੰ ਸਾਫ਼ ਕਰਨ ਦਾ ਤਰੀਕਾ ਨਹੀਂ ਸੀ। ਇਸੇ ਤਰ੍ਹਾਂ ਕਾਮ ਦੇ ਵਿਚਾਰ ਆਏ, ਥੋੜ੍ਹੇ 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 ਆਉਂਦੇ ਆਉਂਦੇ, ਜਿਵੇਂ ਫੋਨ ਵੇਖਦੇ, ਉਰਾਂ ਪਰਾਂ ਦੇਖਦੇ, ਉਹ ਇਕੱਠੇ ਹੁੰਦੇ ਰਹੇ। ਉਹ ਇੱਕ ਜਗ੍ਹਾ 'ਤੇ ਇਹ ਫਿਰ ਗੰਢਾਂ ਬਣ ਜਾਂਦੀਆਂ ਨੇ ਅੰਦਰ, ਸੂਖਮ ਦੀ ਖੇਡ ਹੈ। ਇੱਕ ਜਗ੍ਹਾ 'ਤੇ ਕ੍ਰੋਧ ਦੇ ਫੁਰਨੇ ਇਕੱਠੇ ਹੋ ਗਏ, ਇੱਕ ਜਗ੍ਹਾ 'ਤੇ ਕਾਮ ਦੇ, ਇੱਕ ਜਗ੍ਹਾ 'ਤੇ ਲੋਭ ਦੇ। ਇਸ ਤਰ੍ਹਾਂ ਇਹਨੂੰ ਕਹਿੰਦੇ ਮੈਲ, ਜਿਹੜੀ ਉਹਨਾਂ ਦੀ ਆਬਜ਼ਰਵੇਸ਼ਨ ਕਰਦੀ ਰਹੇ ਥੋੜ੍ਹੀ ਥੋੜ੍ਹੀ, ਇੱਕ ਸਕਿੰਟ, ਦੋ ਸਕਿੰਟ, ਇੱਕ ਮਿੰਟ, ਦੋ ਮਿੰਟ, ਇਸ ਤਰ੍ਹਾਂ ਉਹ ਇਕੱਠੇ ਹੋ ਗਏ। ਇਕੱਠੇ ਹੋ ਕੇ ਸਾਡੇ ਮਨ ਦੇ ਵਿੱਚ ਉਹਨਾਂ ਨੇ ਸਪੇਸ ਲੈ ਲਿਆ, ਜਗ੍ਹਾ ਬਣ ਗਈ ਉਹਨਾਂ ਦੀ। ਜਿੰਨੇ ਵਿਚਾਰ ਜ਼ਿਆਦਾ ਇਕੱਠੇ ਹੋ ਗਏ, ਉਹ ਜਿਹੜਾ ਸਾਡਾ ਨਰਵਸ ਸਿਸਟਮ ਹੈ, ਸਾਡਾ ਬੋਨਸ ਸਿਸਟਮ ਹੈ, ਉਹਦੇ ਥੱਲੇ ਦਬ ਜਾਂਦਾ ਹੈ। ਉਹਨਾਂ ਸਰੀਰ ਤੇ ਮਨ ਕਮਜ਼ੋਰ ਹੋ ਜਾਂਦੇ ਨੇ। ਫਿਰ ਕੀ ਗੱਲ ਹੁੰਦੀ ਹੈ ਵੀ ਇੱਕ ਤਾਂ ਆਪਾਂ ਪੇਸ਼ੈਂਸ ਰੱਖ ਕੇ ਕ੍ਰੋਧ ਨੂੰ, ਕਾਮ ਨੂੰ, ਲੋਭ ਨੂੰ ਕੰਟਰੋਲ ਕਰ ਲੈਂਦੇ ਹਾਂ। ਫਿਰ ਇੱਕ ਐਸੀ ਸਟੇਜ ਆਉਂਦੀ ਹੈ ਕਿ ਅੰਦਰ ਵਿਚਾਰ ਜ਼ਿਆਦਾ ਇਕੱਠੇ ਹੋ ਗਏ, ਪੇਸ਼ੈਂਸ ਦੇ ਨਾਲ ਉਹ ਕੰਟਰੋਲ ਹੀ ਨਹੀਂ ਹੁੰਦਾ, ਵੱਧ ਗਿਆ ਅੰਦਰ। ਕਿਉਂਕਿ ਉਹ ਕੋਈ ਦੋ ਸਾਲ ਰੋਕ ਸਕਦਾ, ਕੋਈ ਪੰਜ ਸਾਲ ਰੋਕ ਸਕਦਾ। ਬਾਣੀ ਤਾਂ ਕਹਿੰਦੀ ਵੀ ਪਤਾ ਨਹੀਂ ਕਿੰਨੇ ਜਨਮਾਂ ਦੀ ਹੈ, ਫਿਰ ਇਸ ਜਨਮ ਵਿੱਚ ਵੀ ਉਹ ਇਕੱਠਾ ਹੁੰਦਾ ਰਿਹਾ। ਉਹ ਜਦੋਂ ਪੇਸ਼ੈਂਸ ਕੰਮ ਕਰਨਾ ਛੱਡ ਗਈ, ਉਹਦਾ ਕੀ ਮਤਲਬ ਹੈ ਕਿ ਅੰਦਰ ਗੰਦਗੀ ਬਹੁਤ ਵੱਧ ਗਈ। ਫਿਰ ਉਹ ਕ੍ਰੋਧ ਜਿਹੜਾ ਹੈ, ਨਾ ਚਾਹੁੰਦਿਆਂ ਹੋਇਆਂ ਵੀ ਸਾਡੇ ਤੋਂ ਨਹੀਂ ਰੁਕਦਾ, ਹੰਕਾਰ ਨਾ ਚਾਹੁੰਦਿਆਂ ਹੋਇਆਂ ਵੀ ਨਹੀਂ ਰੁਕਦਾ, ਕਾਮ ਨਾ ਚਾਹੁੰਦਿਆਂ ਹੋਇਆਂ ਵੀ ਨਹੀਂ ਰੁਕਦਾ। ਇੱਕ ਦੂਜੇ ਦੇ ਗਲ ਲੱਗਦੇ ਫਿਰਨੇ ਆਪਾਂ। ਇਹੋ ਜਿਹੀ ਵਿਚਾਰਾਂ ਕਰਾਂਗੇ, ਇਹੋ ਜਿਹਾ ਅਗਲੇ ਨੂੰ ਕਵਾਂਗੇ, ਕੋਈ ਕਾਮ ਦੀ ਵਿਚਾਰ ਕਹਿ ਦਿਆਂਗੇ, ਕੋਈ ਕ੍ਰੋਧ ਦੀ ਵਿਚਾਰ ਕਹਿ ਦਿਆਂਗੇ, ਅਗਲੇ ਨੂੰ ਵੀ ਦੁਖੀ, ਆਪ ਵੀ ਦੁਖੀ। ਤਾਂ ਮਹਾਰਾਜ ਕਹਿੰਦੇ ਵੀ ਤੁਸੀਂ ਮੈਲ ਲੱਗਣ ਨਾ ਦਿਓ। ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਚਾਰ, ਥਾਟਸ ਜਿਹੜੇ ਨੇ ਉਹ ਆਉਣਗੇ, ਨੈਚੁਰਲ ਹੈ। ਜਦੋਂ ਆਪਾਂ ਕੰਮ ਕਰਾਂਗੇ, ਕਿਸੇ ਦੇ ਲਈ ਮਨ ਦੇ ਵਿੱਚ ਪੋਜ਼ਿਟਿਵਿਟੀ ਆਏਗੀ, ਕਿਸੇ ਦੇ ਲਈ ਨੈਗੇਟਿਵਿਟੀ ਆਏਗੀ। ਇਹ ਪੋਜ਼ਿਟਿਵਿਟੀ ਨੈਗੇਟਿਵਿਟੀ ਦੋਨੋਂ ਸ਼ਾਮ ਨੂੰ ਸਾਫ਼ ਕਰ ਦਿਓ। ਸਵੇਰੇ ਕੰਮ ਕੇ ਪਹਿਲੀ ਗੱਲ ਤਾਂ ਨਾਲ ਨਾਲ ਕੰਮ ਕਰੀ ਜਾਓ, ਨਾਲ ਨਾਲ ਸਿਮਰਨ ਕਰੀ ਜਾਓ। ਤੁਹਾਡਾ ਕਿਸੇ ਪਾਸੇ ਵਾਧੂ ਦਾ ਧਿਆਨ ਹੀ ਨਹੀਂ ਜਾਏਗਾ। ਸਿਰਫ ਜਿੰਨਾ ਕੰਮ ਹੈ ਓਨਾ ਮਤਲਬ ਰਿਹਾ। ਆਪਦਾ ਕੰਮ ਕੀਤਾ, ਸਿਮਰਨ ਕੀਤਾ, ਵਾਧੂ ਦੀਆਂ ਵਿਚਾਰਾਂ ਕੀਤੀਆਂ ਹੀ ਨਹੀਂ। ਆਪਾਂ ਹੌਲੀ ਹੌਲੀ ਮੂੰਹ ਵਿੱਚ ਸਿਮਰਨ ਕਰਦੇ ਰਹੇ, ਕਿਤੇ ਅੰਤਰਗਤ ਕਰਦੇ ਰਹੇ ਤੇ ਆਪਦਾ ਘਰ ਚਲੇ ਗਏ। ਪਰ ਫਿਰ ਵੀ ਮਹਾਰਾਜ ਕਹਿੰਦੇ ਕੋਈ ਗੱਲ ਐਸੀ ਹੋ ਗਈ, ਕੋਈ ਬਚਨ ਦੀ ਚੋਟ ਐਸੀ ਹੋ ਗਈ, ਤਾਂ ਫਿਰ ਜਦੋਂ ਆਪਾਂ ਸ਼ਾਮ ਨੂੰ ਸਰੀਰ ਛੱਡਣਾ ਹੈ, ਭਾਵ ਨੀਂਦ ਵਿੱਚ ਜਾਣਾ ਹੈ, ਉਸ ਤੋਂ ਪਹਿਲਾਂ ਸਵਾਸ ਗ੍ਰਾਸ ਸਿਮਰਨ ਕਰੋ ਰੋਜ਼, ਤਾਂ ਕਿ ਸਾਰੇ ਦਿਨ ਦੇ ਵਿੱਚ ਸਾਡੇ ਪਰਿਵਾਰ ਨਾਲ, ਸਾਡੇ ਸੰਜੋਗੀਆਂ ਨਾਲ ਕੋਈ ਵੀ ਦਿੱਕਤ ਰਹੀ ਹੈ, ਕੋਈ ਗੱਲਬਾਤ ਹੋਈ ਹੈ, ਉਹ ਜਦੋਂ ਤੁਸੀਂ ਸ਼ਾਮ ਨੂੰ ਧੁਨ ਵਿੱਚ ਧਿਆਨ ਧਰ ਕੇ, ਜਿਵੇਂ ਆਪਾਂ ਹੁਣ ਨਾ ਆਵਾਜ਼ ਵਿੱਚ ਕਨਸੈਂਟਰੇਸ਼ਨ ਕਰਨਾ ਹੈ, ਆਪਾਂ ਬੋਲੇ ਵਾਹ ਗੁਰੂ ਵਾਹ ਗੁਰੂ, ਆਪਦੇ ਮੁਖੋਂ ਬੋਲੇ, ਆਪਦੀ ਆਵਾਜ਼ ਨੂੰ ਕਨਸੈਂਟਰੇਟ ਕਰ ਲਿਆ, ਅੱਖਾਂ ਬੰਦ ਕਰ ਲਈਆਂ। ਜਦੋਂ ਆਪ ਦੀ ਆਵਾਜ਼ ਨੂੰ ਕਨਸੈਂਟਰੇਟ ਕਰਕੇ ਅੱਖਾਂ ਬੰਦ ਕਰਕੇ ਬੋਲ ਬੋਲ ਕੇ ਸਿਮਰਨ ਕਰੋਗੇ, ਇਹ ਸ਼ਬਦ ਗੁਰਮੰਤਰ ਵਿੱਚ ਇੰਨੀ ਪਾਵਰ ਹੈ, ਐਨਰਜੀ, ਇਹ ਤੁਹਾਡਾ ਮਨ ਸਾਫ਼ ਕਰ ਦੇਗਾ, ਵਾਸ਼ ਆਊਟ। ਜੋ ਸਵੇਰ ਤੋਂ ਲੈ ਕੇ ਸ਼ਾਮ।